ਮੈਂ ਰਮਨ ਡੱਲਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਪਠਾਨਕੋਟ, ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਵਾਰ ਡਾਕਟਰ ਦਲਜੀਤ ਸਿੰਘ ਚੀਮਾ, ਜੋ ਪੜ੍ਹੇ ਲਿਖੇ ਇਨਸਾਨ ਹਨ ਤੇ ਬਹੁਤ ਹੀ ਤਜਰਬੇਕਾਰ ਇਨਸਾਨ ਹਨ, ਉਹਨਾਂ ਨੂੰ ਇਸ ਵਾਰ ਗੁਰਦਾਸਪੁਰ ਤੋਂ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਤਾਂ ਕਿ ਦਿੱਲੀ ਭੇਜੇ ਜਾ ਸਕੇ ਔਰ ਤੁਹਾਡੀ ਮੁਸੀਬਤਾਂ ਦਾ ਹੱਲ ਕੀਤਾ ਜਾਵੇ। ਬਾਦਲ ਸਰਕਾਰ ਇੱਕੋ ਹੀ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਨ੍ਹਾਂ ਦਾ ਵਿਕਾਸ ਸਭ ਤੋਂ ਵੱਧ, ਸਭ ਤੋਂ ਤੇਜ਼ ਹੋ ਰਿਹਾ। ਔਰ ਐਸਸੀ ਵਰਗ ਦੀਆਂ ਸਹੂਲਤਾਂ ਜੇ ਮੈਂ ਨਾਂ ਲਵਾਂ ਤੇ ਹਜ਼ਾਰਾਂ ਪ੍ਰਕਾਰ ਦੀਆਂ ਐਸਸੀ ਵਿੰਗ ਦੀਆਂ ਸਹੂਲਤਾਂ ਹਨ ਜੋ ਇਸ ਵਾਰ ਆਮ ਜਨਤਾ ਮਾਣ ਰਹੀ ਆ। ਤੇ ਇਸ ਕਾਰਨ ਮੇਰੀ ਹੱਥ ਜੋੜ ਕੇ ਬੇਨਤੀ ਆ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਗੁਰਦਾਸਪੁਰ ਲੋਕ ਸਭਾ ਦੀ ਸੀਟ ਜਿਤਾ ਕੇ ਦਿੱਲੀ ਭੇਜਿਆ ਜਾਏ।